ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਹੋ ਭਰਾ ਸਾਰੇ? ਅਤੇ ਜਿੰਨੇ ਵੀ ਭਰਾ ਆਪਣੇ ਨਾਲ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਦੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾਇਓ। ਜਿੰਨਾ ਪਿਆਰ ਤੁਸੀਂ ਆਪਾਂ ਨੂੰ ਦਿਓਗੇ ਅਤੇ ਉਨਾ ਦੁੱਗਣਾ ਪਿਆਰ ਆਪਾਂ ਤੁਹਾਨੂੰ ਦੇਵਾਂਗੇ ਭਰਾ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਦੀ ਜਾਣਕਾਰੀ ਦਿੰਦੇ ਰਹਾਂਗੇ, ਚਾਹੇ ਉਹ ਦੇਸੀ ਮੈਡੀਸਨ ਹੋਵੇ, ਚਾਹੇ ਉਹ ਕੋਈ ਦੇਸੀ ਜੜੀ ਬੂਟੀ ਹੋਵੇ, ਚਾਹੇ ਕੋਈ ਮੈਡੀਕਲ ਦੀ ਦਵਾਈ ਹੋਵੇ। ਜਿਹੜੀ ਚੀਜ਼ ਕਦੋਂ ਵਰਤਣੀ ਆ, ਕਿਵੇਂ ਵਰਤਣੀ ਆ, ਆਪਾਂ ਤੁਹਾਨੂੰ ਜ਼ਰੂਰ ਦੱਸਦੇ ਰਹਾਂਗੇ। ਅਤੇ ਅੱਜ ਆਪਾਂ ਭਰਾ ਲੈ ਕੇ ਆਏ ਆ ਮਲਟੀ ਸਟਾਰ। ਇਹ ਚੀਜ਼ ਬਹੁਤ ਜ਼ਿਆਦਾ ਲਾਹੇਵੰਦ ਆ, ਤਕਰੀਬਨ ਆਲਮੋਸਟ ਇਹ ਬਹੁਤ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਕਰੀਬਨ ਕਾਫੀ ਦਿਨ ਵਰਤੀ ਜਾਂਦੀ ਆ। ਅਤੇ ਕਦੋਂ ਅਤੇ ਕਿਵੇਂ ਵਰਤਣੀ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਇਹਦੇ ਨਾਲ ਵਰਤ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸਾਂਗੇ ਭਰਾ। ਇੱਕ ਬਹੁਤ ਸੋਹਣੀ ਦਵਾਈ ਆ, ਇਹਦੇ 'ਚ ਮਲਟੀ ਵਿਟਾਮਿਨ ਸਾਰੇ ਹੀ ਪਾਏ ਜਾਂਦੇ ਨੇ, multi vitamin A, multi vitamin D, E, H, C, zinc ਅਤੇ ਕਲੋਵੈਟ ਅਤੇ ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ ਭਰਾ ਇਹਦੇ 'ਚ ਪਾਈਆਂ ਜਾਂਦੀਆਂ ਨੇ। ਇਹ ਸਾਰੀਆਂ ਹੀ ਚੀਜ਼ਾਂ ਇਮਿਊਨਿਟੀ ਤੇਜ਼ ਕਰਦੀਆਂ ਨੇ ਕਬੂਤਰ ਦੀਆਂ, ਚਾਹੇ ਕੋਈ ਵੱਡਾ ਪਸ਼ੂ ਲਾ ਲਓ, ਚਾਹੇ ਕੋਈ ਛੋਟਾ ਪਸ਼ੂ ਲਾ ਲਓ। ਜਦੋਂ ਕਿਸੇ ਬਿਮਾਰੀ ਨਾਲ ਤਕਰੀਬਨ ਕੀ ਹੁੰਦਾ, ਆਹ ਦਿਨਾਂ ਦੇ ਵਿੱਚ ਆਪਣੇ ਕਬੂਤਰ ਇਕੱਠੇ ਹੋ ਕੇ ਬੈਠਣ ਲੱਗ ਜਾਂਦੇ ਨੇ, ਵੱਡੇ ਛੋਟੇ ਬੱਚੇ ਸਾਰੇ ਹੀ। ਤੁਸੀਂ ਕੀ ਕਰਨਾ ਭਰਾ, ਇਹ ਚੀਜ਼ ਨੂੰ ਪਹਿਲਾਂ ਤਾਂ ਤੁਸੀਂ ਆਹ ਦਿਨਾਂ 'ਚ ਵਰਤ ਸਕਦੇ ਹੋ, ਦਸੰਬਰ ਮਹੀਨੇ ਤੋਂ ਤੁਸੀਂ ਲਿਆ ਸਕਦੇ ਹੋ, ਕਿਉਂਕਿ ਇਹ ਅਸਲ 'ਚ ਇਹ ਚੀਜ਼ ਆਹ ਦਿਨਾਂ ਤੋਂ ਵਰਤਣੀ ਸ਼ੁਰੂ ਹੋਈ ਆ। ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਦੇ ਨਾਲ ਸ਼ਹਿਦ ਦੇ ਸਕਦੇ ਹੋ, ਇੱਕ ਕੁੰਡੇ ਦੇ ਵਿੱਚ ਪੰਜ ਐਮ ਐਲ ਤੁਸੀਂ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਭਰਾ ਨੰਬਰ ਦੋ 'ਤੇ ਇੱਕ ਚਮਚਾ ਆਪਾਂ ਨਾਲ ਸ਼ਹਿਦ ਦਾ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਭਰਾ ਤਕਰੀਬਨ ਤੁਹਾਨੂੰ ਵੀ ਪਤਾ ਵੀ ਇਮਿਊਨਿਟੀ ਤੇਜ਼ ਹੁੰਦੀ ਆ ਤਾਂ ਕਬੂਤਰ ਤੰਦਰੁਸਤ ਰਹਿੰਦਾ। ਅਤੇ ਨੰਬਰ ਦੋ 'ਤੇ ਭਰਾ ਕਈ ਵਾਰ ਕੀ ਹੁੰਦਾ, ਕਬੂਤਰੀਆਂ ਆਂਡੇ ਧਰਨੋਂ ਹਟ ਜਾਂਦੀਆਂ ਨੇ। ਇਹ ਕਬੂਤਰ 'ਚ ਵੀ ਟੈਸਟਾਟਰੋਨ ਲੈਵਲ ਵਧਾਉਂਦਾ, ਮੰਨ ਲਓ ਟੈਸਟਾ ਬੂਸਟਰ ਆ ਇਹ ਇੱਕ ਤਰ੍ਹਾਂ ਦਾ, ਕਿਉਂਕਿ ਮਲਟੀ ਵਿਟਾਮਿਨ ਇਹ 'ਚ ਸਾਰੇ ਨੇ, ਅਤੇ ਕਬੂਤਰ ਤੰਦਰੁਸਤ ਹੋ ਜਾਂਦਾ ਭਰਾ। ਅਤੇ ਜਿਹੜੀ ਕਬੂਤਰੀ ਆ, ਜਿੱਦਾਂ ਆਪਣੀਆਂ ਕਬੂਤਰੀਆਂ ਦੀ ਜਿਹੜੀ ਆਂਡੇਦਾਨੀ ਆ ਉਹ ਕਮਜ਼ੋਰ ਹੋ ਜਾਂਦੀ ਆ, ਅਤੇ ਉਹ ਚੀਜ਼ ਨੂੰ ਵੀ ਇਹ ਬਹੁਤ ਜ਼ਿਆਦਾ ਬੈਨੀਫਿਟ ਆ। ਅਤੇ ਆਂਡੇ ਵੀ ਤਕਰੀਬਨ ਆਪਣੀਆਂ ਕਬੂਤਰੀਆਂ ਵੱਧ ਧਰਨਗੀਆਂ ਜੇ ਆਪਾਂ ਇਹ ਚੀਜ਼ ਦੀ ਵਰਤੋਂ ਕਰਾਂਗੇ। ਅਤੇ ਨੰਬਰ ਦੋ 'ਤੇ ਭਰਾ ਤੁਸੀਂ ਇਹ ਚੀਜ਼ ਨੂੰ ਇਹ ਦਿਨਾਂ ਦੇ ਵਿੱਚ ਵੀ ਵਰਤ ਸਕਦੇ ਹੋ, ਨਾਲ ਸ਼ਹਿਦ ਦੀ ਵਰਤੋਂ ਕਰ ਸਕਦੇ ਹੋ, ਇੱਕ ਚਮਚਾ ਸ਼ਹਿਦ ਤੁਹਾਨੂੰ ਦੱਸਿਆ ਭਰਾ। ਉਸ ਤੋਂ ਬਾਅਦ ਭਰਾ ਆਪਾਂ ਜਦੋਂ ਹੁਣ ਅੱਗੇ ਪੰਦਰਾਂ ਦਿਨਾਂ ਬਾਅਦ ਤੁਸੀਂ ਇਹ ਚੀਜ਼ ਦੀ ਵਰਤੋਂ ਕਰਨੀ ਆ, ਜਦੋਂ ਅੱਗੇ ਆਪਾਂ ਕਬੂਤਰ ਪੱਟਦੇ ਹਾਂ ਅਤੇ ਉਸ ਟਾਈਮ ਵੀ ਇਹ ਚੀਜ਼ ਨੂੰ ਤੁਸੀਂ ਵਰਤ ਸਕਦੇ ਹੋ। ਇੱਦਾਂ ਹੀ ਪੰਜ ਪੰਜ ਐਮ ਐਲ ਤੁਸੀਂ ਕੁੰਡਿਆਂ 'ਚ ਪਾ ਸਕਦੇ ਹੋ ਹਫ਼ਤੇ ਬਾਅਦ, ਦਸ ਦਿਨਾਂ ਬਾਅਦ, ਜਦੋਂ ਕਬੂਤਰ ਪੱਟੇ ਹੋਣਗੇ, ਕਿਉਂਕਿ ਤਕਰੀਬਨ ਜ਼ਿਆਦਾਤਰ ਕਬੂਤਰ ਢਿੱਲੇ ਉਸ ਟਾਈਮ ਹੁੰਦੇ ਨੇ ਜਦੋਂ ਕਬੂਤਰ ਪੱਟੇ ਹੋਣ, ਜਾਂ ਫਿਰ ਜਦੋਂ ਕਬੂਤਰਾਂ ਨੂੰ ਆਹ ਜ਼ਿਆਦਾ ਠੰਡ ਹੋ ਗਈ, ਜਿੱਦਾਂ ਇੱਦਾਂ ਹੈ ਨਾ, ਆਹ ਦਿਨਾਂ 'ਚ ਵੀ ਆਪਾਂ ਇਸ ਨੂੰ ਵਰਤ ਸਕਦੇ ਹਾਂ। ਅਤੇ ਨਾਲ ਤੁਸੀਂ ਇਹਦੇ ਜਿੱਦਾਂ ਹੁਣ ਮੰਨ ਕੇ ਚੱਲੋ ਸ਼ਹਿਦ ਵਰਤ ਸਕਦੇ ਹੋ, ਨਾਲ ਸੌਂਫ ਦਾ ਅਰਕ ਵੀ ਵਰਤ ਸਕਦੇ ਹੋ ਤੁਸੀਂ, ਜੇ ਤੁਸੀਂ ਵਰਤਣਾ ਚਾਹੁੰਦੇ ਹੋ, ਕਿਉਂਕਿ ਆਹ ਦਿਨਾਂ ਦੇ ਵਿੱਚ ਕੀ ਹੁੰਦਾ, ਕਬੂਤਰ ਪਾਣੀ ਅਤੇ ਦਾਣਾ ਘੱਟ ਜਾਂਦਾ। ਜਿਹੜਾ ਸੌਂਫ ਦਾ ਅਰਕ ਆ, ਉਹ ਕਬੂਤਰ ਦਾ ਅੰਦਰ ਦਾ ਜਿੰਨਾ ਵੀ ਪੰਚ ਤੰਤਰ ਆ, ਉਹ ਚਲਾ ਦਿੰਦਾ ਅਤੇ ਕਬੂਤਰ ਨੂੰ ਭੁੱਖ ਵੀ ਲੱਗਦੀ ਆ ਅਤੇ ਦਾਣੇ ਵੀ ਵੱਧ ਖਾਂਦਾ, ਖੁਰਾਕ ਵੀ ਖਾਂਦਾ। ਅਤੇ ਨਾਲ ਭਰਾ ਹੋਰ ਵੀ ਕਈ ਬੈਨੀਫਿਟ ਉਹ ਚੀਜ਼ ਦੇ ਨੇ, ਉਹ ਵੀ ਤੁਸੀਂ ਦਸ ਦਿਨਾਂ ਬਾਅਦ ਵਰਤ ਸਕਦੇ ਹੋ, ਪੰਜ ਪੰਜ ਐਮ ਐਲ ਭਰਾ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਇੱਕ ਦੇਸੀ ਜੜੀ ਬੂਟੀ ਆ। ਅਤੇ ਉਸ ਤੋਂ ਬਾਅਦ ਭਰਾ ਤੁਸੀਂ ਕੀ ਕਰਨਾ, ਜਦੋਂ ਤੁਸੀਂ ਇਹੀ ਚੀਜ਼ ਸੇਮ ਸੌਂਫ ਦਾ ਅਰਕ ਤੁਸੀਂ ਪੱਟਣ ਤੋਂ ਬਾਅਦ ਵੀ ਦੇ ਸਕਦੇ ਹੋ। ਜਦੋਂ ਤੁਸੀਂ ਕਬੂਤਰ ਪੱਟ ਲਏ, ਉਦੋਂ ਵੀ ਤੁਸੀਂ ਇਹ ਚੀਜ਼ ਦੇ ਸਕਦੇ ਹੋ ਭਰਾ, ਠੀਕ ਆ। ਅਤੇ ਮਲਟੀ ਵਿਟਾਮਿਨ ਇਹਦੇ ਵਿੱਚ ਮੰਨ ਕੇ ਚੱਲੋ ਬਹੁਤ ਜ਼ਿਆਦਾ ਫਾਇਦੇਮੰਦ ਵਿਟਾਮਿਨ ਪਾਏ ਜਾਂਦੇ ਨੇ। ਤੁਸੀਂ ਇਹ ਚੀਜ਼ ਨੂੰ ਵਰਤੋ, ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਜਿਹੜੇ ਭਰਾਵਾਂ ਦੇ ਕਬੂਤਰ ਢਿੱਲੇ ਮੱਸੇ ਵੀ ਨੇ ਜਾਂ ਜੋੜੇ ਢਿੱਲੇ ਹੋ ਜਾਂਦੇ ਨੇ, ਘੱਟ ਬੱਚੇ ਪਾਲਦੇ ਨੇ, ਉਹ ਵੀ ਤੰਦਰੁਸਤ ਰਹਿਣਗੇ। ਅਤੇ ਇੰਨੀ ਕੁ ਜਾਣਕਾਰੀ ਭਰਾ ਆਪਾਂ ਤੁਹਾਨੂੰ ਮਲਟੀ ਸਟਾਰ ਬਾਰੇ ਦੇਵਾਂਗੇ। ਅਤੇ ਜਿੰਨੇ ਵੀ ਭਰਾ ਨਵੇਂ ਜੁੜੇ ਨੇ ਅਤੇ ਜ਼ਰੂਰ ਸਾਥ ਦਿਓ ਛੋਟੇ ਭਰਾ ਦਾ। ਅਤੇ ਜਿੰਨਾ ਵੀ ਆਪਣੇ ਤੋਂ ਹੋ ਸਕੂਗਾ, ਆਪਾਂ ਤੁਹਾਨੂੰ ਇਕੱਲੀ ਇਕੱਲੀ ਦਵਾਈ ਦੀ ਇਕੱਲੀ ਇਕੱਲੀ ਡਿਟੇਲ ਬਾਈ ਡਿਟੇਲ ਤੁਹਾਨੂੰ ਦੱਸਦੇ ਰਹਾਂਗੇ। ਠੀਕ ਆ ਭਰਾ, ਧੰਨਵਾਦ। ਇੱਦਾਂ ਹੀ ਆਪਣਾ ਸਾਥ ਦਿੰਦੇ ਰਹੋ, ਆਪਾਂ ਤੁਹਾਡਾ ਸਾਥ ਦਿੰਦੇ ਰਹਾਂਗੇ। ਅਤੇ ਅੱਜ ਦਾ ਟੋਪਿਕ ਆਪਣਾ ਮਲਟੀ ਸਟਾਰ ਤੀ ਭਰਾ। ਠੀਕ ਆ ਭਰਾ, ਧੰਨਵਾਦ ਸਾਰਿਆਂ ਦਾ।